ਮਾਂ ਵਰਗਾ ਘਣਛਾਵਾਂ ਬੂਟਾ ਨਜ਼ਰ ਨਾ ਆਉਂਦਾ ਏ, ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਉਂਦਾ ਏ। ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਉਂਦਾ ਏ।
ਰੱਬ ਦੀ ਮੂਰਤ ਮਾਤਾ, ਗੱਲ ਏ ਕਈ ਦਨਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਐ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਐ ਮਾਵਾਂ ਦੀ।
ਮਾਂ ਵਰਗਾ ਘਣਛਾਵਾਂ ਬੂਟਾ ਨਜ਼ਰ ਨਾ ਆਉਂਦਾ ਏ, ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਉਂਦਾ ਏ। ਜਿਸ ਤੋਂ ਲੈ ਕੇ ਛਾਵਾਂ ਰੱਬ ਵੀ ਸੁਰਗ ਬਣਾਉਂਦਾ ਏ।
ਰੱਬ ਦੀ ਮੂਰਤ ਮਾਤਾ, ਗੱਲ ਏ ਕਈ ਦਨਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।
ਹਾਂ, ਸਾਰੇ ਰਿਸ਼ਤੇ ਜੱਗ ਦੇ ਭਾਵੇਂ ਹੈ ਅਣਮੁੱਲ ਜੀ, ਮਾਂ ਦੀ ਮਮਤਾ ਸਾਹਵੇਂ ਨਾ ਕੋਈ ਰਿਸ਼ਤਾ ਤੁੱਲੇ ਜੀ। ਮਾਂ ਦੀ ਮਮਤਾ ਸਾਹਵੇਂ ਨਾ ਕੋਈ ਰਿਸ਼ਤਾ ਤੁੱਲੇ ਜੀ।
ਸਾਖੀ ਪੜ੍ਹ ਲਓ ਭਾਵੇਂ ਕਿੰਨਿਆਂ ਵੇਦ ਕਥਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।
ਸੁੱਕੇ ਥਾਂ ਤੇ ਬੱਚੇ ਆਪ ਗਿੱਲੇ ਤੇ ਪੈਂਦੀ ਏ, ਸੁਖੀ ਵਸੇ ਪੁੱਤ ਮੇਰਾ ਇਹੋ ਸੁਪਨੇ ਲੈਂਦੀ ਏ। ਸੁਖੀ ਵਸੇ ਪੁੱਤ ਮੇਰਾ ਇਹੋ ਸੁਪਨੇ ਲੈਂਦੀ ਏ।
ਓ ਝੜੀ ਲਗਾਵੇ ਬੱਚਿਆਂ ਖਾਤਰ ਮਾਂ ਦੁਆਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।
ਜਾਗ ਜਾਗ ਕੇ ਰਾਤਾਂ, ਜਾਗ ਜਾਗ ਕੇ ਰਾਤਾਂ ਭਾਵੇਂ ਆਪ ਲੰਘਾਉਂਦੀ ਏ, ਮਾਂ ਦੀ ਗੋਦੀ ਵਰਗੀ ਨੀਂਦ ਕਿਤੇ ਨਾ ਆਉਂਦੀ ਏ। ਮਾਂ ਦੀ ਗੋਦੀ ਵਰਗੀ ਨੀਂਦ ਕਿਤੇ ਨਾ ਆਉਂਦੀ ਏ।
ਓ ਮਾਂ ਮੇਰੀ, ਮਾਂ ਮੇਰੀ ਹੁੰਦੀ ਬਹਿਸ ਭਰਾਵਾਂ ਦੀ।
ਹਾਂ, ਸੁਰਗਾਂ ਤੋਂ ਵੱਧ ਠੰਡੀ ਛਾਂ ਹੁੰਦੀ ਹੈ ਮਾਵਾਂ ਦੀ।
ਮਾਂ ਮੇਰੀ, ਮਾਂ ਮੇਰੀ ਹੁੰਦੀ ਬਹਿਸ ਭਰਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।
ਮੰਗ ਮੰਗ ਕੇ ਰੱਬ ਦੇ ਕੋਲੋਂ ਪੁੱਤਰ ਲੈ ਲਏ ਨੇ, ਬੱਚਿਆਂ ਦੇ ਸਭ ਦੁੱਖੜੇ ਮਾਵਾਂ ਸਿਰ ਤੇ ਸਹਿ ਲਏ ਨੇ। ਬੱਚਿਆਂ ਦੇ ਸਭ ਦੁੱਖੜੇ ਮਾਵਾਂ ਸਿਰ ਤੇ ਸਹਿ ਲਏ ਨੇ।
ਆ ਵੇਖ ਬੱਚੇ ਨੂੰ ਚੱਲਦੀ ਮਾਲਾ ਮਾਂ ਦੇ ਸਾਵਾਂ ਦੀ। ਵੇਖ ਬੱਚੇ ਨੂੰ ਚੱਲਦੀ ਮਾਲਾ ਮਾਂ ਦੇ ਸਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।
ਪੁੱਤ ਕਪੁੱਤਰ ਬਣ ਜੇ, ਪੁੱਤ ਕਪੁੱਤਰ ਬਣ ਜੇ, ਮਾਵਾਂ ਮਾਵਾਂ ਰਹਿੰਦੀਆਂ ਨੇ। ਸੌ ਔਗੁਣ ਵੀ ਬੱਚਿਆਂ ਦੇ ਮਾਵਾਂ ਕੱਜ ਲੈਂਦੀਆਂ ਨੇ। ਸੌ ਔਗੁਣ ਵੀ ਬੱਚਿਆਂ ਦੇ ਮਾਵਾਂ ਕੱਜ ਲੈਂਦੀਆਂ ਨੇ।
ਬੱਚਿਆਂ ਦੇ ਨਾਲ ਡੋਰੀ ਮਾਂ ਦੇ ਗਮੀਆਂ ਚਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।
ਕਿ ਮਾਂ ਮਰੇ ਪੇਕੇ ਮੁੱਕਦੇ, ਜੇ ਪਿਓ ਮਰੇ ਘਰ ਵੇਹਲਾ। ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਤੇ ਉੱਜੜ ਜਾਂਦਾ ਜੇ ਮੇਲਾ, ਤੇ ਉੱਜੜ ਜਾਂਦਾ ਜੇ ਮੇਲਾ।
ਕਿ ਭਾਈ ਭਾਈਆਂ ਦੇ ਦਰਦੀ ਹੋਵਣਾ, ਭਾਈ ਭਾਈਆਂ ਦੀਆਂ ਬਾਹਾਂ।
ਕਿ ਪਿਓ ਸਿਰਾਂ ਦੇ ਤਾਜ ਮੁਹੰਮਦਾ, ਮਾਵਾਂ ਠੰਡੀਆਂ ਛਾਵਾਂ, ਤੇ ਮਾਵਾਂ ਠੰਡੀਆਂ ਛਾਵਾਂ।
ਮਹਿਮਾ ਆਖੇ ਰੱਬਾ ਕਾਤੋਂ ਕਹਿਰ ਕਮਾਨਾ ਏ, ਬੱਚਿਆਂ ਕੋਲੋਂ ਖੋ ਕੇ ਮਾਵਾਂ ਕਿਉਂ ਲੈ ਜਾਨਾ ਏ? ਬੱਚਿਆਂ ਕੋਲੋਂ ਖੋ ਕੇ ਮਾਵਾਂ ਕਿਉਂ ਲੈ ਜਾਨਾ ਏ?
ਸ਼ੇਰ ਸ਼ਰਨ ਕਹੇ ਲੋੜ ਸਦਾ ਏ ਠੰਡੀਆਂ ਛਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ। ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ, ਸੁਰਗਾਂ ਨਾਲੋਂ ਠੰਡੀ ਛਾਂ ਹੁੰਦੀ ਏ ਮਾਵਾਂ ਦੀ।